ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਲੋਡ ਪਹੁੰਚ ਚੁੱਕਾ ਜੀ 12-13 ਝੋਟੀਆਂ ਦਾ ਲੋਡ ਤੇ ਚੰਗੀ ਕੁਆਲਿਟੀ ਵਾਲੀਆਂ ਸੂਈਆਂ ਸਵਾਈਆਂ ਤਾਜ਼ੀਆਂ, ਤੇ ਬਾਠ ਸਾਹਿਬ ਹੋਣਾਂ ਨਾਲ ਕਰਾਉਂਦੇ ਆ ਗੱਲਬਾਤ ਤੇ ਲੈਂਦੇ ਆ ਜਾਣਕਾਰੀ ਜੀ। ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੀ?
ਤੇ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਜੀ, ਬਾਬੇ ਦੀਪ ਸਿੰਘ ਦੀ।
ਠੀਕ ਹੈ, ਠੀਕ।
ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8872962965।
ਠੀਕ ਠੀਕ।
Batth deiry farm ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰੋ, ਆਉਣ ਵਾਲੀ ਨੋਟੀਫਿਕੇਸ਼ਨ ਹਰ ਭੈਣ ਭਰਾ ਨੂੰ ਜਲਦ ਪਹੁੰਚੇ। ਮਾਲ ਦਾ ਰੇਟ ਤੇ ਮਤਲਬ ਕਿ ਗੱਲ ਇਦਾਂ ਵਾ ਵੀ ਵੱਸੋਂ ਬਾਹਰ ਵਾਲੀ ਗੱਲ ਆ। ਚਲੋ ਕਿਸੇ ਵੇਲੇ ਰੇਟ ਲਾ ਕੇ ਵੀ ਸ਼ੈ ਮਿਲ ਜੇ ਨਾ ਤੇ ਬੜਾ ਆਖੀਦਾ ਵਾ।
ਹਾਂਜੀ ਹਾਂਜੀ। ਐਤਕੀਂ ਜ਼ਿਆਦਾ ਟਾਈਮ ਲੱਗ ਗਿਆ ਨਾ।
ਤੇ ਰੇਟ ਵੀ ਲਾਈਦਾ ਵਾ, ਪਰ ਪਤਾ ਨਹੀਂ ਵੱਸੋਂ ਹੀ ਬਾਹਰ ਹੋਣ ਵਾਲੀ ਗੱਲ ਹੋਈ ਆ।
ਠੀਕ ਹੈ।
ਇੱਥੇ ਕਈ ਭੈਣ ਭਰਾ ਆਉਂਦੇ ਆ, ਰੇਟ ਪੁੱਛਦੇ, ਚਲੋ ਆਪਣੇ ਮਨ ਨੂੰ ਮਤਲਬ ਕਿ ਹੋਰ ਤਰ੍ਹਾਂ ਹੁੰਦਾ ਵਾ ਜਦੋਂ ਮਤਲਬ ਕਿ ਕਈ ਭੈਣ ਭਰਾ, ਕਈ ਤੇ ਮੁੱਲ ਲਾਉਣ ਵਾਲੇ ਜਿਹੜੇ ਲਾ ਕੇ ਲੈ ਜਾਂਦੇ ਆ, ਤੇ ਕਈ ਜਿਹੜੇ ਵਿਚਾਰੇ ਵਾਪਸ ਮੁੜ ਕੇ ਜਾਂਦੇ, ਆਪ ਨੂੰ ਹੋਰ ਤਰ੍ਹਾਂ ਹੁੰਦਾ, ਕਿਉਂਕਿ ਰੇਟ ਮੈਂਹ ਦਾ ਮਤਲਬ ਕਿ ਉਲਟ ਫੁਲਟ ਜੀ ਕਹਾਣੀ ਹੋਈ ਪਈ ਆ। ਤੇ ਜੇ ਤੇ ਸੂਈ ਸਵਾਈ ਚੰਗੀ ਸਾਫ ਸੁਥਰੀ ਮੈਂਹ ਲੈਣੀ, ਫਿਰ ਤੇ ਰੇਟ ਲਾਉਣਾ ਹੀ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਉਹ ਤਾਂ ਲਾਉਣਾ ਹੀ ਪੈਣਾ।
ਤੇ ਜੇ ਕੋਈ ਉੱਦਾਂ ਦੀ ਕਿਸੇ ਲੈਣੀ ਆ ਮਤਲਬ ਕਿ, ਤੇ ਉਹ ਫਿਰ ਤੁਹਾਨੂੰ ਪਤਾ ਉਹ ਤੇ 10, 20, 30 ਹਜ਼ਾਰ ਸਵਾਲੀਆਂ ਮਿਲ ਹੀ ਜਾਣੀਆਂ। ਤੇ ਟੌਪ ਟੌਪ ਦੀਆਂ ਵਾ 11 ਝੋਟੀਆਂ ਦਾ ਲੋਟ ਵਾ।
ਠੀਕ ਹੈ, ਠੀਕ।
ਇੱਕ ਵਿੱਚ ਤੋਕੜ ਗੱਭਣ ਆਪਣੀ ਦਿੱਤੀ ਮੈਂਹ ਆ, ਇੱਕ ਆਪਣੀ ਮੈਂਹ ਗਲਤ ਹੋ ਗਈਆਂ, ਹੋ ਤੇ ਦੋ ਗਈਆਂ, ਇੱਕ ਤੇ ਅੱਜ ਲੱਪੂ ਵਾਲਿਆਂ ਦੀ ਦੇਣੀ ਪਈ ਆ।
ਅੱਛਾ ਅੱਛਾ ਅੱਛਾ, ਵੱਢੀਆਂ ਗਏ ਹੈਂ।
ਆਹ ਚਵਾਂ ਦਿਨਾਂ ਬਾਅਦ ਮੈਂ ਉੱਥੋਂ ਲਈ ਇਹਦੇ ਉੱਥੋਂ ਜਿਹੜਾ ਚੋਲਿਆ ਚੋਲਿਆ ਘੁੱਟ ਦੁੱਧ ਵੀ ਨਹੀਂ ਮੈਂਹ ਨੇ ਦਿੱਤਾ।
ਅੱਛਾ, ਠੀਕ ਹੈ।
ਇੱਕ ਮੈਂਹ ਤਿਲ ਹੋ ਗਈ ਆ। ਤੇ 11 ਝੋਟੀਆਂ ਵਾ ਬਹੁਤ ਬਹੁਤ ਟੌਪ ਦੀਆਂ, ਇੱਕ ਤੋਕੜ ਗੱਭਣ 12 ਤੇ ਇੱਕ ਤਿਲ ਮੈਂਹ 13 ਝੋਟੀਆਂ ਬਹੁਤ ਬਹੁਤ ਚੰਗੀਆਂ।
13। ਅੱਛਾ ਅੱਛਾ, ਠੀਕ।
ਆਹ ਵਿਖਾ ਲਈਏ, ਆਹ ਕੱਲ ਦੀ ਰਾਤ ਦੀ ਸੂਈ, ਦੋਂਦੀ ਕੱਟੀ ਕਿ ਸਿੰਗ ਚੋਂ ਕੱਢ ਰੱਖਾ,
ਸਿੰਘ ਚ ਰੱਸਾ ਕੱਢ ਦਿਓ।
ਕੱਟੀਆਂ ਤੇ ਬਹੁਤ ਬਹੁਤ ਜ਼ਬਰਦਸਤ ਆ ਤੇ ਜ਼ਿਆਦੇ।
ਮਤਲਬ ਕਿ ਬੋਲ ਐ ਸਾਫ ਹੀ ਸਾਰੀ ਕਰਤੀ, ਦੋਂਦੀ ਕੱਟੀ ਆ ਵੀ ਦੋਂਦੀ ਕੱਟੀ ਆ।
ਹਾਂਜੀ, ਬਲਬ ਛੱਡ ਦੇ ਮਾੜਾ। ਆਓ ਇੱਥੇ ਛੱਡ।
ਇਹ ਗੱਲ ਕਿੱਥੇ ਫਸਾ ਲਿਆ ਨੇ
ਉਧਰ ਆ ਕੱਟੀਆਂ ਬਹੁਤ ਵੱਡੀਆਂ ਵਾ ਕੱਟੀਆਂ।
ਕਿੰਨਾ ਪਾਲ ਜੂ
ਆ ਵੇਖੋ,
ਹਾਂ
ਚੰਗਾ ਚੱਲ ਨੀ ਕਰਮਾ ਠੰਡੀ ਧੀਰੀ ਬੜੀ ਕੱਟੀ ਆ, ਮਗਰ ਕੱਟੀ ਦੋਂਦੀ ਆ, ਰਾਤ ਦੀ ਸੂਈ ਰਾਤ ਦੀ ਐ
ਚੰਗੀ ਝੋਟੀ, ਚੰਗੀ ਹੈ, ਦੋਂਦੀ ਕੱਟੀ ਹਾਂ, ਦੋਵਾਂ ਢਾਈਆਂ ਸਾਲਾਂ ਦੀ ਆ। ਵੇਖੋ ਹਲੇ।
ਐਰ ਕੀ ਕੱਟੀਆਂ ਦਾ
ਜੇਰ ਜਰ ਸੁੱਟ ਕੇ ਸਾਰੀ ਸਾਫ ਕਰਤੀ। ਜਿੱਡਾ ਹੀ ਮੋਟਾ ਥਣ ਵਾ ਨਾ, ਓਡੀ ਓਡੀ ਮੋਟੀ ਚਵਾਈ ਆ, ਗੂਠੇ ਗੂਠੇ ਏਡੀ ਮੋਟੀ ਚਵਾਈ।
ਹਾਂ, ਠੀਕ ਠੀਕ ਹੈ।
4x4 ਆ ਕੱਟੀਆਂ ਐਰਕੀ ਸਾਰੀਆਂ ਹੀ 4x4।
ਹਾਂ, ਸਾਰੀਆਂ ਹੀ ਤਾਂ ਤੋਂ ਤਾਂ ਵਾ।
ਹਾਂ
ਚੰਗੀ ਜੱਗੀ ਜਵਾਨ ਹੈ।
ਤੇ ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੀਆਂ 7-8 ਝੋਟੀਆਂ ਵਾ ਨਾ, ਇਹ ਨਾ ਕੋਈ ਮੇਰਾ ਵੀਰ ਕਵੇ ਵੀ ਸਵਾ ਦੀ ਜਾਂ ਡੇਢ ਦੀ ਦੇ ਦਿਓ।
ਵੱਡੀ
ਇਹਨਾਂ ਵਿੱਚ ਝੋਟੀਆਂ ਮੈਨੂੰ ਖੁਦ ਆਪ ਨੂੰ ਇੱਕ 70, 75, 80 80 ਦੀਆਂ ਆਪ ਨੂੰ ਵੀ ਪੈਣ ਡੀਆਂ ਵਾ।
ਅੱਛਾ ਅੱਛਾ।
ਇਹ ਨਾ ਕੋਈ ਭੈਣ ਭਰਾ ਆਖੇ ਵੀ ਮਤਲਬ ਕਿ ਸਾਨੂੰ ਸਵਾ ਦੀ ਡੇਢ ਦੀ ਦੇ ਦਿਓ। ਬਾਕੀ ਚੀਜ਼ ਵੇਖ ਲਿਓ, ਜਿਹੜੇ ਭੈਣ ਭਰਾ ਮੁੱਲ ਲਾਉਂਦੇ ਆ ਨਾ, ਲਿਆਉਂਦੇ ਆ, ਉਹ ਵੇਖ ਲੈਣ ਵੀ ਚੀਜ਼ ਕਿਸ ਤਰ੍ਹਾਂ ਦੀ ਆ।
ਹਾਂਜੀ ਹਾਂਜੀ, ਠੀਕ ਹੈ।
ਪਹਿਲਾ ਨੰਬਰ ਟੌਪ ਕਲਾਸ ਦੀ ਜੱਗੀ ਕਰ ਮੂੰਹ ਝੋਟੀ
ਪਹਿਲਾ ਨੰਬਰ ਚੰਗੀ ਝੋਟੀ ਹੈ,
ਪਹਿਲਾ ਹੀ। ਹਾਂਜੀ, ਦੋਂਦੀ ਆ ਕੱਟੀ, ਪਿਓਰ
ਉਹ ਐ ਸਾਫ਼ ਕਰਤੀ ਬੋਲਿਓ।
ਹਾਲੇ ਢਾਈਆਂ ਕੁ ਸਾਲਾਂ ਦੀ ਹੈ ਨਾ।
ਦੋਂਦੀ, ਢਾਈਆਂ ਸਾਲਾਂ ਦੀ ਦੋਂਦੀ ਕੱਟੀ।
ਹਾਂ,
ਵੇਖੋ, ਚੰਗੀ ਹੈ,
ਵੇਖੋ ਉਮਰ ਕੱਖ ਨਹੀਂ ਕੱਟੀ ਦੀ। ਇੱਧਰ
ਕੱਟੀ ਮਗਰ ਤੇ ਇਹਦੇ ਮਗਰ ਵੀ ਕੱਟੀ, ਇਹ ਵੀ ਪਰਸੋਂ ਦੀ ਸੂਈ ਆ, ਵੀ ਬੋਲਿਓ ਖਾਲੀ ਹੋਈ, ਮਾੜੀ ਜੀ ਭਲ ਭੁਲਵਾ ਕੱਟੀ
ਚੰਗੀ ਪਲੀ ਜੁੜੀ ਝੋਟੀ ਆ।
ਪਰਵਾਹ ਨਹੀਂ ਕੋਈ ਕੱਟੀ ਨੂੰ, ਐਦਾਂ ਬਈ ਆਓ ਪਹਿਲਣਾ ਨਹੀਂ ਤਾਂ ਬਹਿਣ
ਆ ਵੇਖੋ, ਸਹੀ ਗੱਲ ਹੈ।
ਧਾਰ ਦੇ ਦੇ ਜੱਗੀ, ਦੇ ਦੇ ਧਾਰ।
ਦੇ। ਇੱਧਰ ਵੇਖੋ ਆਹ ਕੱਟੀਆਂ ਦੇਖੋ ਤਾਰੀਫਾਂ।
ਚੱਲ ਕਰਮ ਵਾਲੀ ਆ ਵੇਖੋ,
ਹਾਂ
ਇਹ ਆ।
ਆਹ ਬੱਚਾ, ਉਹ ਬੱਚਾ ਵਾ
ਹਾਂ,
ਹਾਂਜੀ ਹਾਂਜੀ ਹਾਂਜੀ।
ਤੇ ਆ ਇਹ ਆ।
ਇੱਧਰ ਜੱਗੀ ਕਰਦੇ ਮਾੜਾ ਜਿਹਾ।
ਅੱਜ ਪੰਜਵੀਂ ਚਵਾਈ ਹੈ ਇਹਦੀ,
ਬੋਲਾ ਹੀ ਆ ਕੱਟੀ ਕੋ।
ਅੱਛਾ ਜੀ।
ਹਾਂ,
9 ਲੀਟਰ ਕੱਟੀ ਕੋ ਬੋਲਾ ਹੀ ਹੋਊਗਾ।
ਹਾਂ,
ਆਹ ਵੇਖੋ, ਉੱਤੇ ਵਿਖਾ ਲਓ ਪਹਿਲਾਂ ਆਹ ਚੀਜ਼।
ਆ ਵੇਖੋ ਕਿੱਡਾ ਕੱਦ ਕੁੱਦ ਵਾ,
ਕੱਦ ਵੇਖੋ ਤੁਸੀਂ,
ਆਹ ਵੇਖੋ, ਆਹ ਚੀਜ਼ਾਂ ਜਿਹੜੀਆਂ ਵੇਖੋ ਕੱਟੀ ਦੀਆਂ ਗੋਲੀਆਂ
ਕੱਦ ਚੰਗਾ ਵੱਡਾ, ਛੋਟੀ ਨਹੀਂ।
ਥੋੜੀ ਭਲ ਭੁਲ ਵਾ ਝੋਟੀ ਨੂੰ, ਬਾਕੀ ਚੋਣ ਬਹੁਤ ਚੰਗੀ ਆ। ਇਹ ਆ ਦੂਜਾ ਨੰਬਰ ਤੇ ਆਹ ਤੀਜਾ ਨੰਬਰ।
ਵੱਡੀਆਂ ਕੱਟੀਆਂ,
ਇਹ ਵੀ ਚਾਰ ਦੰਦ ਤੇ 13 ਲੀਟਰ ਦੁੱਧ ਹੋਊ ਕੱਟੀ ਕੋ, ਤੇ 12 ਨਾ ਲੈ ਜੇ ਕੋਈ।
ਠੀਕ ਹੈ। ਹਾਂ, ਅੱਛਾ ਜੀ।
ਆ ਵੇਖੋ, ਤੇ ਕੱਟਾ ਮਗਰ ਵਾ ਇਹਦੇ।
ਕੱਟੀਆਂ ਬੇਵੇ
ਇਹ ਤੀਜਾ ਨੰਬਰ
ਬ੍ਰਾਂਡ ਹੀ ਚੀਜ਼ਾਂ ਲਿਆਂਦੀਆਂ ਵਾ, ਬ੍ਰਾਂਡ ਹੀ
ਟੌਪ ਕਲਾਸ ਦੀ। ਹੁਣ ਇਹੋ ਜਿਹੀ ਝੋਟੀ ਕੋਈ ਮੈਨੂੰ ਆਖੇ ਵੀ ਬਾਈ ਸਾਨੂੰ 1.5 ਦੀ ਜਾਂ 1.60 ਦੀ, 70 ਦੀ ਦੇ ਦਿਓ, ਤੇ ਕਿੱਥੋਂ ਦੇ ਦੂ ਬੰਦਾ?
ਹਾਂਜੀ ਹਾਂਜੀ।
ਕਿਉਂਕਿ ਰੁਪਈਏ ਚੀਜ਼ਾਂ ਦੇ ਲੱਗਦੇ ਆ। ਹੋਰ ਕਿਸੇ ਬੰਦੇ ਕੋ ਹੋਵੇ ਤੇ ਇਹ ਝੋਟੀ 3 ਲੱਖ ਦੀ ਆ ਜਾਂ 2.5 ਦੀ ਆ, ਪਰ ਆਪਾਂ ਕੋਈ 2.5 3 ਲੱਖ ਨਹੀਂ ਮੰਗਣਾ, ਜਾਇਜ਼ ਹੀ ਕਰਕੇ ਰੇਟ ਦੇ ਦਾਂਗੇ।
ਕੁਆਲਿਟੀ ਆ।
ਆ ਕੇ ਚੀਜ਼ ਦਾ ਮਤਲਬ ਕਿ ਹਿਸਾਬ ਕਿਤਾਬ ਲਾ ਕੇ ਤੇ ਫੇਰ ਹੀ ਕੋਈ ਭੈਣ ਭਰਾ ਮੁੱਲ ਲਾਵੇ। ਅਸੀਂ ਕੋਈ ਬਦੋ ਬਦੀ ਨਹੀਂ ਆਂਦੇ ਕੋਈ ਸਾਡੇ ਕੋਲ ਲੈ ਕੇ ਜਾਵੇ ਤੇ
ਠੀਕ ਹੈ, ਠੀਕ। ਹਾਂਜੀ।
ਬਾਕੀ ਦੋ ਦੇ ਅੰਦਰ ਅੰਦਰ ਹੀ ਦੇ ਦਾਂਗੇ ਝੋਟੀਆਂ, ਕੋਈ ਗੱਲ ਨਹੀਂ।
ਟੌਪ ਦੀਆਂ। ਹਾਂ, ਬਸ ਸਾਰੀਆਂ ਦੋ ਤੋਂ ਅੰਦਰ ਅੰਦਰ ਹੀ ਕੋਈ ਦੇਵਾਂਗੇ, ਹਾਂ, ਜ਼ਿਆਦਾ ਨਹੀਂ
ਹਾਂ, ਇਹ ਨਾ ਆਪਾਂ ਕਵਾਂਗੇ ਵੀ ਯਾਰ, ਪਰ ਝੋਟੀਆਂ ਦੋ ਤੋਂ ਬਾਹਰ ਵਾਲੀਆਂ ਵਾ, ਵੇਚ ਵੀ
ਹਾਂ ਹਾਂ,
ਕੋਈ।
ਸਕਦਾ।
ਠੀਕ।
ਦੋ ਤਿੰਨ ਝੋਟੀਆਂ ਕੋਈ ਮਤਲਬ ਕਿ ਗੱਲ ਇਦਾਂ ਹੋਣਗੀਆਂ, ਮਤਲਬ ਕਿ ਇੱਕ 90 90, ਕੋਈ 70 ਦੀਆਂ, 60 ਦੀਆਂ ਵੀ ਹੈਗੀਆਂ ਵਾ।
ਹਾਂ,
ਅੱਛਾ ਅੱਛਾ।
ਇਹ ਨਹੀਂ ਕੋਈ।
ਇਹ ਨਹੀਂ ਸਾਰੀ
ਹੁਣ ਆਹ ਵੇਖੋ, ਆਹ ਝੋਟੀ ਦੋਂਦੀ ਆ, 12 ਕਿਲੋ ਦੁੱਧ ਆ। ਖੋਲ ਜੱਗੀ ਨੂੰ ਬਾਹਰ ਕੱਢ।
ਹਾਂ, ਇਹ ਵੀ ਦੋਂਦੇ।
ਆ ਬੱਚਾ ਬੰਨੇ ਕਾਰਨ ਥੋੜੀ।
ਕੱਟੀ ਮਗਰ ਬੱਚਾ ਮਗਰ ਬੱਧਾ ਸੀ ਲਾਗੇ ਜੱਗੀ ਦਾ ਤੇਲ ਤਾਲ ਲਾਉਣ ਤੇ ਨਾਲੇ ਹੱਥ ਹੁੱਥ ਫੇਰਨ ਤੇ ਪਸਮ ਪਈ ਆ।
ਹਾਂ, ਬਾਕੀ ਠੰਡੀ ਬੜੀ ਆ,
ਅੱਛਾ ਅੱਛਾ।
12 ਲੀਟਰ ਕੱਟੀ ਕੋ ਦੁੱਧ, ਪਿਓਰ ਦੋਂਦੀ ਆ,
ਠੰਡੀ ਬੜੀ ਕੱਟੀ।
ਵੇਖੋ, ਇਹ ਵੀ 2.5 ਸਾਲਾਂ ਦੀ ਕੱਟੀਆਂ ਵਾ, ਵੇਖੋ
ਹਾਂ, ਕੱਟੀਆਂ
12 ਲੀਟਰ।
ਜੱਤ ਵਾਲੀ ਕੱਟੀ।
ਅਸੀਂ ਬਾੜ ਸਾਹਿਬ ਇਹ ਗੱਲ ਵਾ ਵੀ ਸਾਰੇ ਭੈਣ ਭਰਾਵਾਂ ਨੂੰ ਦੋ ਦੋ ਟਾਈਮ ਚਵਾ ਕੇ ਮਈਆਂ ਦਿੰਦੇ ਆ। ਆ ਵੇਖੋ ਥਣ ਕਿੱਡਾ ਕੁਆਲਿਟੀ ਵਾਲਾ, ਗੁਲਾਬੀ ਚੱਡੇ ਦੀ ਆ।
ਹਾਂ,
ਇਹ ਜਾਲਿਆ ਸਿਹਤ ਪੱਖੋਂ ਵੇਖੋ, ਸਰੀਰ ਵੇਖੋ, ਨਿੱਕੀ ਨਿੱਕੀ ਲੱਗੀਆਂ ਹੀ ਲੱਗੀਆਂ, ਉਂਗਲ ਨਹੀਂ ਪੈਂਦੀ ਸਿੰਗ ਦੇ ਵਿੱਚ।
ਚੰਗੀ ਲੇਵਾ ਲੇਵਾ
ਆ ਵਿਖਾ ਲਓ,
ਜੱਤ ਵਾਲੀ ਆ, ਜੱਤ ਵਾਲੀ ਕੱਟੀ। ਸਿੰਗੀ ਵੇਖੋ ਕੱਟੀ।
ਗਾਂ ਪਛਾਂ 4x4 ਹੀ ਆ।
ਚੰਗੀ ਤੇ।
ਆ ਵੇਖੋ, ਇਹਨਾਂ ਨੂੰ ਆਂਦੇ 4x4। ਬਾਕੀ ਕਮੈਂਟਾਂ 'ਚ ਦੱਸਣ ਕੱਟੀਆਂ ਵੱਡੀਆਂ ਵਾ।
ਬਾਕੀ ਕੋਈ ਆਪਣੀਆਂ ਮਈਆਂ ਨੂੰ ਟਾਈਮ ਸ਼ੈਮ ਨਹੀਂ ਲੱਗਾ। ਇਹ ਮਈਆਂ ਮਤਲਬ ਕਿ ਚਵਾਈ ਚੂਈ ਦੀਆਂ, ਚੋ ਚਾ ਕੇ ਵੀਡੀਓ ਪੈਣ ਡਈ ਆ।
ਹਾਂਜੀ ਹਾਂਜੀ।
ਇਹ ਨਹੀਂ ਵੀ ਮਈਆਂ ਕੋਈ ਕੱਚੀਆਂ ਰਕਾਈਆਂ ਵਾ ਵੀ ਦੋ ਦੋ ਟਾਈਮ ਦੀਆਂ ਮਈਆਂ ਚੋਈਆਂ ਨਹੀਂ
ਚਵਾਈਆਂ ਹੋਈ ਦੀ ਵੇਖੋ ਵੀਡੀਓ ਆ। ਆਹ ਤੇ ਚਲੋ ਬੱਚੇ ਬੱਝੇ ਆ ਨਾ ਤਾਂ ਕਰਕੇ।
ਆ ਵੇਖੋ, ਜੱਤ ਵਾਲੀ ਆ ਕੱਟੀ, ਬਹੁਤ ਚੰਗੀ।
ਗੀਆਂ। ਇਹ ਨਹੀਂ ਕੋਈ ਗੱਲ ਵੀ ਦੋ ਦੋ ਟਾਈਮ ਦੀਆਂ ਚੋਈਆਂ ਨਹੀਂ ਮਈਆਂ।
ਜਾਣ ਦੋ, ਲੈ ਆਓ, ਉੱਥੇ ਖਲੋ ਗਈ ਮੈਂ ਹੈਂ।
ਆਹ ਵੇਖੋ,
ਅੱਜ ਦੇਖੋ ਉੱਥੇ ਖਲੋ ਗਏ।
ਇਹ ਇਦਾਂ ਹੱਥ ਫੇਰਨ ਡਿਆ ਮੈਂ ਅੱਗੇ, ਇਦਾਂ ਹੱਥ ਫੇਰਨਾ, ਇਦਾਂ ਪਸਮ ਪਈ,
ਆਹ ਵੇਖੋ, ਇੱਧਰ ਵੇਖੋ, ਇੱਧਰ ਆਹ ਵੇਖੋ, ਇੱਧਰ ਆਓ, ਆਹ ਵੇਖੋ,
ਹਾਂ
ਏਦਾਂ ਬਹਿ ਜਾਓ ਭਾਵੇਂ ਦੋਵੇਂ ਪਾਸੇ। ਇੱਧਰ ਵੇਖੋ, ਬਹਿਣ ਨਹੀਂ ਦਿੰਦੀ ਕੋਈ ਕੱਟੀ।
ਆਹ ਆਹ ਵਾ ਅਸਲ, ਆਹ ਵਾ ਅਸਲ ਸਾਰ ਦੀਆਂ।
ਆ ਵੇਖੋ,
ਹਾਂਜੀ, ਜਾਣ ਦੋ ਜੱਗੀ ਜੀ।
ਇਹ ਚੀਜ਼ਾਂ ਲੱਭਦੀਆਂ ਨਹੀਂ। ਕਈ ਬੰਦੇ ਭੈਣ ਭਰਾ ਆਖਦੇ ਆ ਤੇ ਬਾਈ ਗੱਲ ਇਦਾਂ ਵੀ ਇਦਾਂ ਦੀ ਲਿਆ ਕੇ ਦਿਓ। ਇਦਾਂ ਦੀ ਚੀਜ਼ ਜਿਹੜੀ ਹੈ ਨਾ ਟਾਵੀਂ ਟਾਵੀਂ ਮਿਲਦੀ ਆ। ਚੰਗੀ ਨਸਲ ਬਰੀਡ ਵਾਲੀ ਆ, ਬਰੀਡ ਤੇ ਹੀ ਕੰਮ ਕਰਨਾ। ਚੰਗੀ ਟੌਪ ਟੌਪ ਦੀ ਝੋਟੀ। ਹਲਕੀਆਂ ਵਿੱਚ ਕਈ ਮੰਗਦੇ, ਹਲਕੀਆਂ ਵੀ ਹੈਗੀਆਂ ਵਾ, 1.25 ਲੱਖ ਵਾਲੀਆਂ, 30 ਵਾਲੀਆਂ, 40 ਵਾਲੀਆਂ ਹੈਗੀਆਂ। ਇਹ ਆ ਚੌਥਾ ਨੰਬਰ।
ਵੇਖੋ ਕੁਆਲਿਟੀ ਵਾਲੀਆਂ।
ਮਹਿੰਗੀਆਂ ਜਿੰਨੀਆਂ ਮਰਜ਼ੀ ਹੋਣ, ਪਰ ਕੁਆਲਿਟੀਆਂ ਵਾਲੀਆਂ ਲਿਆਉਣੀਆਂ।
ਕਹਿੰਦੇ ਆ ਵੀ 15 ਲੀਟਰ ਝੋਟੀ ਦੁੱਧ ਪਹਿਲਣ ਕੱਢਦੀ ਨਹੀਂ। ਜੇ ਮੇਰੀ ਝੋਟੀ 16 ਕਿਲੋ ਦੁੱਧ ਨਾ ਕੱਢੇ ਤੇ ਫਾਇਦਾ ਹੀ ਕੋਈ ਨਹੀਂ।
ਆਹ ਪਹਿਲਾਂ ਝੋਟੀ।
ਇਹ ਵੇਲੇ 13 ਤੋਂ 14 ਲੀਟਰ ਵਾ।
ਪਹਿਲੇ
ਠੀਕ ਹੈ।
ਹਾਂ, ਪਹਿਲਣ ਵਾ
ਕੱਟੀ ਖੋਲ ਕੇ ਵਿਖਾ ਲੈਣੀ।
ਵੀ 13 ਤੋਂ 14 ਲੀਟਰ ਦੁੱਧ ਵਾ, 16 ਹੀ
ਠੀਕ ਹੈ।
ਸਿੰਗੀ ਵੇਖੋ, ਵੇਖੋ ਕਬਾਲ।
ਕੱਢੂ। ਸਾਈ ਪਾ ਦੇ, ਕੱਟੀ ਦੇਉ 2 ਲੱਖ ਦੀ
ਹਾਂ,
ਹਾਂ ਹਾਂ, ਮਾੜੇ ਜਿਹੇ ਕਰੇ।
ਤੇ ਦੇਉ 16 ਕਿਲੋ ਚਵਾ ਕੇ। ਸੰਗਲ ਪਿਆ ਸੀ ਨਾ ਗੱਲ ਚੇ ਬਣਾਉਂਦੀ।
ਸੰਗਲ ਪਿਆ ਪਰ ਕੋਈ ਪਰਵਾਹ ਨਹੀਂ ਕੱਟੀ।
ਸੰਗਲ ਪਿਆ ਵਾ, ਝੱਬੂ ਦੀ ਚੇਹ ਮਨਾਉਂਦੀ ਆ।
ਹੌਲੀ ਹੌਲੀ ਜੱਗੀ ਜਾਣ ਦੋ।
14 ਹੈਗਾ ਵਾ, 16 ਮਿਣ ਕੇ ਦੇਊਂਗਾ ਤੇ 2 ਲੱਖ ਦੀ ਸਾਈ ਪਾ ਦੇ ਤੇ ਕੱਟੀ 2 ਲੱਖ ਦੀ ਦੇਊਂਗਾ।
ਇੱਧਰ ਦੇਖੋ, ਵੱਡੀ ਆ। ਤੂਰ ਨੂੰ ਵੇਖੋ, ਲੇਵਾ ਲੱਗਾ ਵਾ।
ਕੋਈ ਪਹਿਲਣ ਕੱਟੀ। ਹਾਂ
ਇੱਧਰ ਦੇਖੋ,
ਆਹ ਚੀਜ਼ਾਂ ਨਹੀਂ ਲੱਭਦੀਆਂ, ਆਹ ਚੀਜ਼ਾਂ ਨਹੀਂ ਲੱਭਦੀਆਂ।
ਬਾਰ ਸਾਹਿਬ, ਦੋ ਦੋ ਟਾਈਮ ਚਵਾਈਆਂ ਮਈਆਂ, ਦੋ ਦੋ
ਹਾਂ, ਆਹ ਵੇਖੋ ਪਛਾਣ ਤੋਂ ਇੱਧਰ ਗਾਂਹ ਵੇਖੋ, ਗਾਂਹ ਤੋਂ ਪਛਾਣ ਲੱਗੀ ਆ ਮੈਂ
14 ਵਾ ਹਲੇ। ਮੈਲਾ
ਦੋ ਦੋ
ਚੰਗੀ।
ਮੂਲਾ ਸੁੱਟ ਕੇ ਨਾ ਫੁੱਲ ਤੇ ਐ ਮਤਲਬ ਕਿ ਗੱਲ ਇੰਨਾ ਵਾ ਵੀ
ਟਾਈਮ ਚਵਾਈਆਂ।
ਇਹਦਾ ਬੱਚਾ ਵੀ ਵਿਖਾ ਦਈਏ। ਆਹ ਵੇਖੋ, ਇੱਧਰ ਵੇਖੋ, ਨਾੜੂ ਦੇ ਬੱਚਾ ਵਾ, ਕੱਟਾ ਪਿੱਛੇ ਆ ਗਿਆ ਜੇ ਤੇ 14 ਕਿਲੋ ਹੁਣ ਹੈਗਾ ਨਾ, 14 ਕਿਲੋ।
ਬੱਚਾ ਕਿਹੜਾ ਜੱਗੀ, ਕਿੰਨਾ ਨੰਬਰ ਆ? ਆ ਜੀ ਬੱਚਾ, ਆ ਜੀ ਬੱਚਾ। 14 ਲੀਟਰ ਐ ਮਤਲਬ ਕਿ ਮਿਣ ਕੇ ਖੜੇ ਹੁਣ ਕੋਈ ਕਿੰਨੇ ਖੜਨਾ।
ਆਹ ਵੇਖੋ,
ਆ ਵੇਖੋ ਚੀਜ਼ਾਂ ਵਾ, ਕੁਆਲਿਟੀ ਦਾ ਮੁੱਲ ਪੈਣਾ ਵਾ।
ਆ ਵੇ
ਸਿੰਘ ਵੇਖੋ ਜਿੱਦਾਂ ਆਪ ਫੜ ਕੇ ਲਾਇਆ ਹੁੰਦਾ।
ਹੁਣ ਕੋਈ ਇਹੋ ਜਾਣ ਕੇ ਡੇਢ ਦੀ ਦੇ ਦੇ ਤੇ ਫਿਰ ਮਤਲਬ ਕਿ ਜਾਂ ਫਿਰ ਸਾਡੇ ਕੋਲ ਨੁਕਸ ਜਾਂ ਆਣ ਕੇ ਹੋਊ। ਡੇਢ ਦੀ ਕਿਹੜਾ ਦੇ ਦੂ, ਆ ਕੇ ਪਿੱਛੋਂ ਦੇ ਦੂ ਕੋਈ ਹੈ।
ਆਹ ਸਹੀ ਸਹੀ। ਨਹੀਂ ਨਹੀਂ, ਕਿਸੇ ਨੇ ਨਹੀਂ ਭਾਜੀ।
ਬਾਕੀ ਸਾਡੇ ਮਨ ਨੂੰ ਠੇਸ ਹੀ ਪਹੁੰਚਦੀ ਜਦੋਂ ਆਂਦੇ ਇਹ ਗੱਲ, ਪਰ ਚੀਜ਼ਾਂ ਦੇ ਮੁੱਲ ਲਾਏ।
ਹਾਂ, ਜਦੋਂ ਇੰਨੇ ਰੁਪਈਏ ਲਾ ਕੇ ਜਦੋਂ ਕਰੀਦਾ ਇਹੋ ਜਿਹੀ ਝੋਟੀ, ਕਿਆ ਬਾਤਾਂ।
ਹਾਂ
ਦੋ ਦੀ ਦੇਵਾਂਗੇ ਬਸ।
ਠੀਕ ਹੈ,
ਹਾਂ, ਤੇ ਆਹ ਤੇ ਚਾਰ ਦੰਦ ਵਾ, ਇਹ ਵੀ ਥੋੜੀ ਭਲ ਭੁੱਲ ਜੇ ਤੇ ਕੱਟੀ, ਇਹ ਵੀ ਤਾਜੀ ਮਤਲਬ ਕਿ ਅੱਜ ਤੀਜਾ ਦਿਨ ਹੀ ਆ ਸੂਈ ਨੂੰ, ਵੀ ਤੀਜਾ ਦਿਨ ਹੀ ਆ ਸੂਈ ਨੂੰ।
ਪਰ ਹਾਈਟ ਵੇਖੋ ਕਿੱਥੇ ਲੱਗੀ ਆ ਝੋਟੀ, ਕਿੱਥੇ ਲੱਗੀ ਝੋਟੀ।
ਇਹ ਛੇਵਾਂ ਨੰਬਰ ਵਾ
ਸਿੰਘ ਵੇਖੋ ਕੱਟੀ ਦਾ,
ਚੱਲ ਸਤਵਾਂ ਆ ਗਿਆ।
ਤੇ ਆਹ ਸੱਤਵਾਂ।
ਦੋਂਦੀ
ਇਹਦੇ ਕੋ ਕੱਟੀ ਕੋ ਵੀ 11 ਤੋਂ 12 ਲੀਟਰ ਦੁੱਧ ਹੋਊਗਾ, ਪਿਓਰ ਦੋਂਦੀ ਆ, ਪਿਓਰ ਦੋਂਦੀ ਭਰਿਆ ਜੀ,
ਅੱਛਾ, ਇਹ ਵੀ ਦੋਂਦੀ
ਬਹੁਤ ਕੱਟੀ,
ਇਹ ਪਿਓਰ ਦੋਂਦੀ, 11 ਤੋਂ 12 ਲੀਟਰ ਦੁੱਧ ਹੋਊ।
ਗਾੜੀਆਂ ਬਰੀਕ ਤੇ ਪਿੱਛੋਂ ਚੌੜੀ
ਜੱਗੀ ਸਿੰਘ ਕੱਢ।
ਇਹ ਝੋਟੀ ਮਤਲਬ ਕਿ ਹਾਂ ਨਾ ਮਤਲਬ ਕਿ ਤੇ ਭੈਣ ਭਰਾ ਨੂੰ ਮੈਂ 10 ਵੀ ਦੇਣਾ ਵਾ, ਇਹ ਨਹੀਂ ਵੀ ਕੋਈ ਜੈਦੀਆਂ ਦੋਵਾਂ ਤਿੰਨਾਂ ਮਈਆਂ ਦਾ ਰੇਟ ਚੱਲ, ਇਹ ਡੇਢ ਦੀ ਕੱਟੀ ਦੇ ਦੂੰ।
ਹਾਂ ਬਸ ਠੀਕ ਹੈ, ਦੋਂਦੀ ਕੱਟੀ ਵੇਖੋ, ਦੋਂਦੀ।
ਹਾਂ, ਦੋਂਦੀ ਕੱਟੀ ਆ, ਲਾਉਣ ਵੀ ਡਏ ਇੱਕ 45 46 ਬੰਦੇ ਲਾਉਂਦੇ ਵੀ।
ਠੀਕ ਹੈ ਠੀਕ ਹੈ।
ਹਾਂ, ਆ ਤੇ ਮੈਂ ਪਰਸੋਂ ਸ਼ਾਮ ਵਾਲੀ ਸੂਈ ਆ, ਬੋਲੇ ਖਾਲੀ ਹੋਈ ਆ, ਇਹ ਬੋਲੇ ਖਾਲੀ ਹੋਈ ਆ।
ਇੱਕ ਆ ਗਈ ਤਾਜੀ ਸੂਈ,
ਇਹਦੀ ਚਵਾਈ ਦੋ ਡੰਗ ਦੀ ਹੈਗੀ ਵੀਡੀਓ। ਕੱਟੀ ਕੱਟਾ ਜਗੀ ਮਗਰ
ਕੱਟੀ ਆ ਗਈ ਹੈ।
ਕੱਟੀ,
ਕੱਟੀ ਮਗਰ ਵਾ। ਇਹ ਆ ਅੱਠਵਾਂ ਨੰਬਰ, ਇਹ ਅੱਠਵਾਂ ਨੰਬਰ ਤੇ ਆ ਜੇ ਮਤਲਬ ਕਿ ਨੌਵਾਂ ਨੰਬਰ। ਜੱਗੀ ਇਹਦਾ ਬੱਚਾ ਵਿਖਾ ਲਿਆ ਤਾਜ਼ਾ ਵਾ ਬੱਚਾ।
ਇਹਦੇ ਮਹਿਲ ਕੱਢ ਹਮਾਰਾ ਜੱਗੀ ਬਾਹਰ।
ਪਰ ਇੱਕ ਗੱਲ ਮੇਰੀ ਸੁਣ ਲਓ, 15 ਕਿਲੋ ਮੈਂ ਦੁੱਧ ਕੱਢੂ ਮੈਂ,
ਹਾਂ
ਬਹੁਤ ਚੰਗੀ ਝੋਟੀ।
ਕੱਦ ਜ਼ਰੂਰ ਥੋੜਾ ਜਿਹਾ ਮੀਡੀਅਮ ਆ ਤੇ 11 ਕਿਲੋ ਬੋਲਾ ਵਾ, ਤੀਜੇ ਦਿਨ ਦੀ ਸੂਈ
ਮੈਂ ਮੀਡੀਅਮ,
ਚੋਣ ਨਹੀਂ ਦੇਣੀ,
ਪਰ ਵੱਡਿਆਂ ਵੱਡਿਆਂ ਨੂੰ ਮਾਤ ਪਾਉਣ ਦੀ
ਦੂਜਾ ਸੂਆ ਵਾ ਤੇ ਦੂਜਾ ਸੂਆ ਕਿ ਤੋਰ ਇਹਨੂੰ ਮਾੜਾ ਜਿਹਾ ਕਰ।
ਚੋਣ ਨਹੀਂ ਦੇਣੀ ਕਿਸੇ ਨੂੰ।
ਜੱਗੀ ਲਿਆ ਬਾਹਰ ਕੱਢ, ਪਰ ਵੱਡਿਆਂ ਵੱਡਿਆਂ ਨੂੰ ਮਹੀਆਂ ਨੂੰ ਮਾਤ ਪਾਉਂਦੀ ਆ ਇਕੱਲੀ।
ਮੈਂ ਵੱਡੀਆਂ ਕੀ ਇਹਦੀ ਗਾੜੀ
ਹਾਂ,
11 ਲੀਟਰ ਠੰਡਾ ਕਰਕੇ ਬੋਲਾ ਵਾ। ਬੱਚਾ ਪਰਲਾ ਕਿ ਖਾ ਰਿਹਾ ਇਹਦਾ ਬੱਚਾ ਪਰਲਾ ਹੀ ਖਾ ਲਾ, ਵੇਖੋ ਕੱਟਾ,
ਆ ਗਿਆ ਕੱਟਾ ਆ ਗਿਆ ਹੈ।
ਆ ਵੇਖੋ ਬਿਲਕੁਲ ਤਾਜੀ ਆ, ਕੱਟਾ ਮਗਰ ਨਾੜੂ ਦੇ ਬੱਚਾ ਕੱਟੀ ਨੂੰ, ਪਰ ਕੱਟੀ ਕਿਆ ਬਾਤਾਂ ਇਹਦੀਆਂ ਤੇ ਕੱਟੀ ਦੀਆਂ।
ਆ ਵੇਖੋ ਬੱਚਾ ਨਾੜੂ ਦਾ ਬਿਲਕੁਲ। ਚੱਲ ਚੱਲ, ਆ ਵੇ ਬੱਚਾ ਵਿਖਾ ਲੈ
ਆ ਨਾੜੂ ਦੇ ਬੱਚਾ ਵਾ।
ਐ 4x4 ਹੀ ਆ, ਉਂਗਲ ਉਂਗਲ ਜਿੱਡੀ ਮੋਟੀ ਧਾਰ ਵਾ। ਇਹ ਨਾਵਾਂ ਨੰਬਰ
ਬਹੁਤ ਕੱਟੀਆਂ ਚਾਹੀਦੀਆਂ।
ਤੇ ਆਹ 10ਵਾਂ ਇੱਕ ਪਿਓਰ ਬਰੀਡ ਵਾਲੀ ਆਂਦੀ ਆ ਝੋਟੀ। ਆਹ ਮੈਲਾ ਫੁੱਲ ਸੁੱਟਣ ਡਈ ਆ, ਆਹ ਥੋੜੀ ਧੁੱਪ ਪੈਂਦੀ, ਬਾਹਰ ਨੂੰ ਕੱਢ ਕੇ ਜੱਗੀ ਥੋੜ ਕੇ ਵਿਖਾਲ ਦੇ।
ਕੱਟੀਆਂ ਬਹੁਤ ਟੌਪ ਦੀਆਂ।
ਇਹਦੇ ਕੋਲ ਕੱਟੀ ਤੋਂ 11 ਕਿਲੋ ਦੁੱਧ ਆ।
ਹੌਲੀ ਲਈ ਜੱਗੀ।
ਆਹ ਮੈਲਾ ਅੱਜ ਸੁੱਟਿਆ ਨੇ ਮਾੜਾ ਮਾੜਾ, ਇਹ ਮੈਲਾ ਮੈਂ ਸੁੱਟਿਆ, ਤਾਜੀ ਸੂਈ ਇਹ ਵੀ, ਕੱਟੀ ਮਗਰੇ ਦੀ, ਇਹਦੇ ਮਗਰ ਕੱਟੀ ਹੈ, ਜਿੱਦਾਂ ਦੀ ਆਪ ਉਦਾਂ ਦੀ ਮਗਰ ਕੱਟੀ।
ਸਿੰਗਲ ਹੱਡੀ ਆ,
ਇਹ ਗਾਂਹ ਪਛਾਂ ਲੱਗੀ, ਚਵਾਈ ਚੂਈ ਬਹੁਤ ਚੰਗੀ, ਇਹ
ਸਿੰਘ ਵੇਖੋ।
ਐ ਨਾੜਾ ਨਾੜਾ।
ਚਵਾਈ ਚੂਈ ਬਹੁਤ ਚੰਗੀ ਹੈ। ਵੇਖੋ ਲੇਵਾ। ਇਹ ਆ 10ਵਾਂ ਨੰਬਰ। ਤੇ ਆਹ ਚੀਜ਼ ਮਾੜੀ ਜਿਹੀ ਵਿਖਾ ਲਓ। ਆਹ ਨੀਲੀ ਰਾਵੀ ਦੀ ਮੈਂ ਵਾ ਤੇ ਡਾਇਮੰਡ ਦਾ ਉਹਨਾਂ ਨੇ ਟੀਕਾ ਲਵਾਇਆ ਹੈ।
ਜੱਗੀ ਮੈਂ ਖੋਲ ਲਿਆ ਕਰ।
ਡਾਇਮੰਡ ਮਾਲ ਜਾ ਕੇ ਬੱਚੇ ਤੇ ਲਿਆ ਮੈਂ ਵੀ ਡਾਇਮੰਡ ਮਾਲੀ ਦਾ ਟੀਕਾ ਲਵਾਇਆ ਸੀ।
ਆ ਵੇਖੋ ਬੱਚਾ, ਵੇਖੋ ਤੁਸੀਂ ਪਿਓਰ ਨੀਲੀ ਰਾਵੀ ਦਾ ਪਾਇਆ ਵੇਖੋ।
ਮਾਨ ਕੀ ਅੱਖ ਬੱਚੇ ਦੀ ਵੀ ਤੇ ਮੈਂ ਦੀ।
ਨਹੀਂ ਪਿਓਰ ਨੀਲੀ ਰਾਵੀ, ਜੋ ਡਾਇਮੰਡ ਮਾਲੀ ਪਿਓਰ ਨੀਲੀ ਰਾਵੀ ਦਾ ਵਾ ਕਿ ਪਿਓਰ
ਹਾਂ ਹਾਂ, ਉਹੀ ਨਾ ਉਹੀ
ਨੀਲੀ ਰਾਵੀ ਦਾ
ਮਾਲੀ।
ਵੇਖੋ।
ਪਿਓਰ ਪਿਓਰ।
ਹਾਂ, ਡਾਇਮੰਡ ਦਾ ਮਤਲਬ ਕਿ ਆਹ ਵੇਖੋ।
ਤੇ ਮੈਂ ਵੀ ਵੇਖੋ ਤੁਸੀਂ ਉਦਾਂ ਦੀ ਆ।
ਦੇਖੋ ਜੋੜਾ ਹੀ ਤੁਰਦਾ ਸੋਹਣਾ ਲੱਗਦਾ,
ਤੇ ਇੱਧਰ ਲਿਆ, ਇੱਧਰ ਲਿਆ।
ਇੱਧਰ ਲਿਆ ਜੱਗੀ ਤੂੰ।
ਜੋੜਾ ਹੀ ਤੁਰਦਾ ਸੋਹਣਾ ਲੱਗਦਾ। ਚੀਜ਼ਾਂ ਵਾ
ਇਹ ਆਪ ਬਾਬਰ ਦੀ ਸੀ, ਇਹ ਆਪ ਬਾਬਰ ਦੀ ਸੀ।
ਖਲੋ ਖਲੋ ਖਲੋ। ਹਾਂਜੀ ਹਾਂਜੀ।
ਇਹ ਜਿਹੜੀ ਹੈ ਨਾ ਜਿਹਨਾਂ ਕੋਲ ਲਈਆਂ ਮੈਂ ਨੀਲੀ ਦੀਆਂ ਹੀ ਆ, ਇਹ ਬਾਬਰ ਦੀ ਆ ਤੇ ਆਹ ਡਾਇਮੰਡ, ਆਹ ਡਾਇਮੰਡ
ਅੱਛਾ ਜੀ। ਆਹ ਡਾਇਮੰਡ ਦਾ, ਠੀਕ ਹੈ।
ਬਿਲਕੁਲ ਤਾਜੀ ਸੂਈ ਹੈ ਝੋਟੀ, ਪਰ ਦੁੱਧ ਵੀ
11 ਲੀਟਰ ਵਾ ਦੁੱਧ ਹੈ ਹਲੇ।
ਐ ਹਲੇ ਠੀਕ ਹੈ।
ਹਾਂ 15 ਕਰ ਜੂਗੀ ਮੇਰੇ ਆਈਡੀਆ।
15 ਕਹਿਣਾ ਕਿਹਾ
ਜੱਗੀ
ਹਾਂ ਹਾਂ 15,
ਉਹਨਾਂ ਨੇ ਕਿ 15 ਕਰਦੀ ਆ,
ਜੱਗੀ ਐਨੂੰ ਕਰ ਮੂੰਹ ਮਰਾ ਮੈਂ
ਹਾਂ 15 ਕਰ ਜੂ।
14 ਪਹਿਲੇ ਨੇ ਕੱਢਿਆ ਵਾ ਤੇ ਦੂਜਾ ਸੂਆ
ਐਨੂੰ ਮਰਾ ਕੱਟ ਵਿਖਾ ਦਈਏ ਮੈਂ ਪਰਿਆ ਇੱਧਰ ਵੇ।
ਆਹ ਵੇਖੋ ਟੇਢਾ ਚੀਰ, ਇਹ ਚੀਜ਼ ਨਹੀਂ ਲੱਭਦੀ।
ਆ
ਆ।
ਠੀਕ ਹੈ।
ਆਹ ਵੇਖੋ, ਆਹ ਵੇਖੋ
ਇਹਦੀ ਵੀ ਨਾਲ ਵੀਡੀਓ ਖਿੱਚੋ ਲਓ ਉੱਪਰ, ਇਹਦੀ ਵੀ ਨਾਲ।
ਆ ਇੱਧਰ ਰੱਖੋ।
ਚੱਲ ਮੈਂ ਪਰੇ ਕਰ ਲਾਂ।
ਇਹ ਦੋਵਾਂ ਦੀ ਐ ਮੂੰਹ ਕਰਦੇ ਹਾਂ।
ਦੋ ਚੀਜ਼ਾਂ
ਠੀਕ ਹੈ।
ਕੁਆਲਿਟੀ ਜਿ ਆ, ਕੁਆਲਿਟੀ ਜ ਚੀਜ਼ਾਂ ਬ੍ਰਾਂਡ ਲਿਆਂਦੇ।
ਇਹ ਚੀਜ਼ਾਂ ਮੁੱਲ ਲਾਇਆ ਨਹੀਂ ਕਿਸੇ ਵੇਲੇ ਮਿਲਦੀਆਂ।
ਚੱਲ ਜੱਗੀ ਘੁਮਾ ਦੇ। ਨਹੀਂ ਸਹੀ ਸਹੀ ਜੀ, ਇਹੋ ਜੀ
ਤੇ ਚੋਣ ਤੇ ਗੱਲਾਂ ਹੀ ਗਾਂਹ ਦੀਆਂ ਦੀ, ਮੈਨੂੰ ਇੰਨੀ ਚੋਣ ਚੰਗੀ ਲੱਗੀ ਵੀ ਕੋਈ ਗੱਲ ਨਹੀਂ ਕਰਨੀ। ਚੱਲ
15 ਕਰੂ ਬਾੜ ਸਾਹਿਬ ਝੋਟੀ, ਇਹ ਆ ਵੀ
11 ਹੈਗਾ।
ਠੀਕ ਹੈ।
11 ਹੈਗਾ ਬੋਲਾ ਹੀ।
ਪਤਾ ਗੱਲ ਕੀ ਆ, ਅਗਲਾ ਸੇਵਾ ਕਰੇ, ਜੋ ਸੇਵਾ ਮਈਆਂ ਮੰਗਦੀਆਂ ਉਹ ਕਰੇ। ਫੇਰ ਵਾ ਇਹ ਸਾਡੇ ਨੂੰ ਅਸੀਂ ਤੇ 11-12 ਲੀਟਰ ਦਾ ਮੈਂ ਹੁਣੇ ਪੈਸੇ ਲੈਣੇ ਆ। ਤੇ ਆ 11ਵਾਂ ਨੰਬਰ ਤੇ ਆ ਮੈਂ ਤਿਲ ਹੋ ਗਈ ਜੀ।
ਆਹ ਤੇਲ ਹੋ ਗਈ, ਠੀਕ ਹੈ।
ਇੱਕ ਅੱਜ ਵੇਚੀ ਜੇ 50,000 ਦੀ ਲੱਪੂ ਵਾਲਿਆਂ ਨੂੰ ਦਿੱਤੀ ਆ, ਇੱਕ 40 ਦੀ ਆਂਦੀ ਸੀ।
ਹਾਂਜੀ ਹਾਂਜੀ। ਅੱਛਾ
ਪੰਜਵੇਂ ਦਿਨ ਬਾਅਦ ਆ ਥਾਣੀ ਐ ਪੱਥਰ ਵਰਗੇ ਹੋ ਗਏ।
ਅੱਛਾ ਅੱਛਾ।
ਪੂਰਾ 4-5 ਦਿਨ ਇਲਾਜ ਕਰਾਇਆ, 10,000 ਰੁਪਈਆ ਮੈਂ ਇਹਦੇ ਉੱਤੇ ਲੱਗਾ ਵਾ, ਰੋਜ਼ ਹੀ 2000 2500 2000 2500, ਤੇ ਮੈਂ ਗਰਕ ਹੋ ਗਈ। ਉਹ ਵੇਚੀ ਅੱਜ ਲੱਪੂ ਵਾਲਿਆਂ ਨੂੰ, ਉਹ ਕਹਦਾ ਵੀ ਵੇਚਣਾ ਇੱਕ 40 ਦੀ ਲਈ।
ਹਾਂ,
ਤੇ
ਇਹ ਮੈਂ ਪਿਛਲੇ ਥਾਂ ਦੀ ਤੇ ਅਗਲੇ ਦੀ
ਐ ਥਣ ਚੋਂ ਧਾਰਾਂ 5-7 ਆਉਂਦੀਆਂ ਜੇ, ਦੁੱਧ ਲੂਣ ਵਾਲਾ ਹੋਇਆ ਜੇ।
ਆਹ ਜਿਹੜਾ ਪਿਛਲੇ ਮਗਾ ਜ਼ਖਮ ਹੋਇਆ ਜਿਹਦੇ ਥਾਂ 'ਚ।
ਹਾਂ, ਇਹਦੇ ਜੋ ਸਾਨੂੰ ਰੁਪਈਏ ਉੱਡਣ ਦੇ ਆ, ਇਹਦੇ ਕੋਲ 9 ਤੋਂ 10 ਲੀਟਰ ਦੁੱਧ ਹੁਣ ਵੀ ਤਿੰਨਾਂ ਥਣਾਂ 'ਚ ਹੈਗਾ ਹੈ,
ਤਿੰਨਾਂ ਥਾਣਾਂ ਦੇ। ਅੱਛਾ
ਕੱਟੀ ਵੱਡੀ ਆ।
ਤੇ 80,000 ਦੀ ਦੇ ਦੇਣੀ ਆ।
ਠੀਕ ਹੈ।
ਜੇ ਕਿਉਂ ਹੀ ਪਰੇ ਤੇ 80 ਦੀ ਦੇ ਦੇਣੀ ਆ।
ਲੈ ਠੀਕ ਹੈ।
ਹਾਂ
ਤੇ ਆਹ ਤੋਕੜ ਗੱਭਣ ਆ ਗਈ।
ਤੇ ਇਹ ਆ ਤੋਕੜ ਗੱਬਣ, 3 ਮਹੀਨਿਆਂ ਦੀ ਮੈਂ ਗੱਬਣ ਆਪਣੇ ਕੋਲ ਗਈ ਸੀ, ਸਰਪੰਚ ਸਾਹਿਬ ਹੁਣਾਂ ਨੇ ਖੜੇ ਸੀ, ਦੁੱਧ 14 ਕਿਲੋ ਚੋ ਗਏ।
ਹਾਂਜੀ। ਅੱਛਾ ਜੀ।
ਤੇ ਦੂਜੇ ਸੂਏ ਦੀ ਗਾੜੀ 3 ਮਹੀਨਿਆਂ ਦੀ ਗੱਭਣ ਵਾ।
ਹਾਂਜੀ।
ਤੇ 9 ਲੀਟਰ ਹੋਊ, 10 ਲੀਟਰ।
ਹਾਂਜੀ।
9 ਲੀਟਰ ਨਾਲ ਘਲਾਵਾਂਗੇ ਤੇ ਮਗਰਾ ਕੱਟਾ।
ਕੱਟਾ ਆ ਗਿਆ ਹੈ।
ਆਹ ਕੱਟਾ,
ਵੇਖੋ ਕੱਟਾ ਕਿੱਡਾ ਪਾਲਿਆ, ਇੱਧਰ ਦੇਖੋ।
ਆਹ ਕੱਟਾ ਜੀ।
ਠੀਕ ਹੈ।
ਇਹ ਟੌਪ ਕਲਾਸ ਦੀ ਰਿੰਗ ਰਿੰਗ ਦੋ ਟਾਈਮ ਮਿਲਦੀ ਆ ਤੇ 9 ਲੀਟਰ ਨਾਲ ਲੈ ਜੇ ਤੇ ਹਾਂ ਨਾ ਕੋਈ ਘਟਾਉਣਾ ਵਧਾਉਣਾ ਨਹੀਂ, ਇੱਕ 10 ਦੀ ਦੇਣੀ ਆ।
ਠੀਕ ਹੈ।
ਹਾਂ, ਲੱਗਣ ਵੀ ਡੇ ਪੈਸੇ ਉਹ।
ਠੀਕ ਹੈ ਜੀ।